ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਤੇ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ ਸੇਵਾ ਤੋਂ। ਚੀਮਿਆਂ ਦਾ ਮੇਲਾ ਨੇੜੇ ਲੱਗ ਗਿਆ ਜੀ। ਸਰੋਵਰ ਤੇ ਮੈਂ ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ, ਉੱਥੇ ਆਪਾਂ ਲੰਗਰ ਲਾਵਾਂਗੇ। ਟਰੈਕਟਰ ਆ ਗਿਆ ਜੀ ਆਪਣਾ, ਆ ਖੜੇ ਨੇ ਸੇਵਾਦਾਰ। ਆ ਗਿਆ ਜੀ ਟਰੈਕਟਰ।
ਧੰਨਵਾਦ ਕਰਦੇ ਆ ਸਾਰੇ ਨਗਰ ਦਾ।
ਸੇਵਾ ਸੇਵਾ ਸੇਵਾ। ਲਿਆਓ ਜੀ, ਆ ਫੜ।
ਇਹਦਾ ਲਿਖਿਆ ਹੋਇਆ ਜੰਗਾੜਾ ਤਾਂ।
ਲਓ ਬਈ। ਇਹ ਸਾਰਿਆਂ ਦੇ ਅੱਡ ਅੱਡ ਜੇ ਕਿਵੇਂ ਲਿਖੇ ਪਏ ਨੇ?
ਇਹ ਤਾਂ ਕੁਛ ਨਹੀਂ, ਨਵਾਂ
ਨਵਾਂ ਚੱਕਰ।
ਇੱਕ ਬੋਰੀ ਖਾ।
ਬਲੌਗਰ ਕਹਿੰਦੇ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਟੀਮ
ਲੈ ਓਏ।
ਇੱਥੇ ਮਾਰ।
ਇੱਕ ਟੀਮ ਘਰ ਰਾਮਾ ਸਿੰਘ ਲੱਖੀ ਦਾ, ਇਹਨੂੰ ਆਪਾਂ ਗਾੜੀ ਤੇ ਕਹਿ ਦਿੰਦੇ ਆ।
ਇੱਕ ਗੀਰੇ ਕਾ ਤਾਰੀ।
ਇੱਕ
ਮੇਲੇ ਦਾ, ਮੇਲੇ ਦਾ ਕਹਿੰਦੇ।
ਤਾਰੀ ਸਿੰਘ ਮੇਲਾ ਸਿੰਘ ਦਾ। ਉਹ ਵੀ ਝਾੜੇ ਭਾਈ ਮਹਾਰਾਜ ਚੜ੍ਹਦੇ ਨੇ ਤੰਦਰੁਸਤੀ ਬਖਸ਼ੇ।
ਇੱਕ ਸੱਤ ਦਾ, ਇੱਕ ਸੱਤ ਦਾ।
ਇੱਕ ਟੀਮ।
ਆਏ ਨਹੀਂ ਕਰ ਦਿੰਦੇ ਸੇਵਾ ਵੇਲੇ ਕੰਜਰ।
200 ਪਹਿਲਾਂ ਆਉਂਦਾ ਬੋਲ।
ਸਰਪੰਚ ਵੀ ਬਣ ਜਾਏ ਕੋਈ ਨਾ। Hello guys, hello. ਇੱਕ ਸੇਵਾਦਾਰ ਉਹ ਆਉਂਦਾ ਜੀ। ਲੱਗੀ ਟਰਾਲੀ ਬੈਕ। ਓ ਲਿਆ ਬਾਈ ਫੜ ਕੇ, ਇੱਧਰ ਆਇਆ।
ਖਜ਼ਾਨਚੀ ਆ ਭਾਈ ਅਸੀਂ, ਆਰੇ ਖਜ਼ਾਨਚੀ। ਬਹੁਤ ਵਧੀਆ ਸੇਵਾ ਚੱਲ ਰਹੀ ਹੈ ਜੀ, ਸਾਰਾ ਨਗਰ ਵਧੀਆ ਸਹਿਯੋਗ ਕਰ ਰਿਹਾ। ਦੇਖੋ ਖੰਡ ਘਿਓ।
ਪੰਜਾਬ ਆ।
ਪਹਿਲੇ ਬੰਦੇ ਆ ਜਾਂਦੇ ਨੇ ਜੀ, ਨਾ ਸੇਵਾ ਕਰਦੇ ਨੇ ਨਾ ਕਰਨ ਦਿੰਦੇ ਨੇ। ਹੋਰ ਲਾਓ ਇਹਨੂੰ ਅੰਦਰ। ਤੂੰ ਬੋਲਦੇ ਫੜ ਕੇ, ਤੂੰ ਬੋਲਦੇ, ਤੂੰ ਬੋਲਦੇ ਯਾਰ। ਆ ਬਾਈ ਜਿਹੜੇ ਨਹਾ ਕੇ ਨਹੀਂ ਆਏ ਘਰੇ ਵਗ ਜਾਓ, ਨਹਾ ਕੇ ਆਓ ਫੇਰ ਸੇਵਾ ਕਰਿਓ। ਦੇਖੋ ਜੀ, ਸੇਵਾ ਦੇ ਨਾਲ ਨਾਲ ਤੁਹਾਨੂੰ ਪਿੰਡ ਸਤੌਜ ਵੀ ਦਿਖਾ ਰਹੇ ਹਾਂ ਜੀ। ਦੇਖੋ ਕਿੰਨੇ ਸੋਹਣੇ ਘਰ ਬਣ ਗਏ ਸਤੌਜ ਪਿੰਡ 'ਚ। ਦੇਖੋ ਦੇਖੋ ਜੀ, ਸਾਡਾ ਛੋਟਾ ਜਿਹਾ ਭਚੰਗੀ ਸੇਵਾ ਕਰ ਰਿਹਾ। ਸੰਗਤ ਵਧੀਆ ਸਹਿਯੋਗ ਦੇ ਰਹੀ ਹੈ ਜੀ। ਇਹ ਆ ਗਿਆ ਜੀ ਆਪਣੇ ਸੀਐਮ ਸਾਹਿਬ ਦਾ ਘਰ, ਭਗਵੰਤ ਮਾਨ ਜੀ ਦਾ। ਬੈਰੀਕੇਡ ਲੱਗੇ ਹੋਏ ਨੇ, ਦੇਖੋ। ਦੇਖੋ ਜੀ, ਬੈਰੀਕੇਡ ਕਰ ਦਿੱਤੇ ਗਏ ਨੇ ਸਾਈਡ ਤੇ ਸੇਵਾਦਾਰਾਂ ਵਾਸਤੇ, ਨਹੀਂ ਅਲਾਉਡ ਨਹੀਂ ਹੈਗਾ ਜੀ ਇੱਧਰ ਲੰਘਣਾ ਕੋਈ। ਇਹ ਆ ਗਏ ਜੀ ਮਾਨ ਸਾਹਿਬ ਦਾ ਘਰ, ਭਗਵੰਤ ਮਾਨ ਜੀ ਦਾ। ਇੱਕ ਆਹ ਆ ਗਿਆ ਜੀ ਇੱਧਰ ਦਫ਼ਤਰ। ਲੰਘੇ ਜੀ ਆਪਾਂ ਬੈਰੀਕੇਡ ਖੋਲ ਕੇ। ਫੌਜੀਆਂ ਵਾਲਾ ਟਰੱਕ ਇੱਧਰ ਫੇਰ ਆ ਗਿਆ ਜੀ, ਚੱਕਰ ਕੀ ਹੈ? ਉਹਦਾ ਨੀ ਕੋਈ ਫੌਜੀ ਛੁੱਟੀ ਆਇਆ। ਆ ਗਿਆ ਜੀ ਦਰਵਾਜ਼ਾ ਸਤੌਜੀਆਂ ਪੱਤੀ, ਪਿੰਡ ਸਤੌਜ ਦਾ ਦਰਵਾਜ਼ਾ ਸਤੌਜੀਆਂ ਪੱਤੀ। ਆ ਰੇੜੇ ਵੀ ਪਿੰਡਾਂ 'ਚ ਘੱਟ ਰਹਿ ਗਏ ਜੀ, ਹੁਣ ਮੋਟਰਸਾਈਕਲਾਂ ਤੇ ਰੇੜੀਆਂ ਚੜਾ ਲੀਆਂ, ਟਾਵੇਂ ਟਾਵੇਂ ਰੇੜੇ ਦੇਖਣ ਨੂੰ ਮਿਲਦੇ ਨੇ ਜੀ। ਆਹ ਖੜਾ ਕਿਸੇ ਦਾ ਸਾਹਮਣੇ ਆ। ਦੇਖੋ ਜੀ, ਪਿੰਡ ਦਾ ਸਭ ਤੋਂ ਪੁਰਾਣਾ ਘਰ ਆ। ਦੇਖੋ ਚਗਾਠ, ਦੇਖੋ ਪੁਰਾਣੀ ਡਿਜ਼ਾਈਨ ਵਾਲੀ ਮੀਨਾਕਾਰੀ। ਐ ਨਹੀਂ ਪਤਾ ਇਹਦੇ ਥੱਲੇ ਖਜ਼ਾਨਾ ਹੋਵੇ।
ਚਮੇਲੀ ਕਾ।
ਦੇਖੋ ਜੀ ਡਿਜ਼ਾਈਨ ਪੁਰਾਣੇ, ਕਿੰਨੀ ਸ਼ੌਂਕੀਆ ਲੱਗੀ ਹੋਈ ਆ ਚਗਾਠ ਦੇਖੋ ਜੀ। ਹੁਣ ਪਹੁੰਚ ਗਏ ਜੀ ਆਪਾਂ ਗੇੜਾ ਲਗਾ ਕੇ ਗੁਰਦੁਆਰਾ ਸਾਹਿਬ ਵਿਖੇ, ਚਾਹ ਪਾਣੀ ਪੀਣ ਦੇ ਵਾਸਤੇ, ਲੰਗਰ ਛਕਣ ਦੇ ਵਾਸਤੇ। ਗੁਰਦੁਆਰਾ ਸਾਹਿਬ ਪਿੰਡ ਸਤੌਜ। ਦੇਖੋ ਜੀ ਕਿੰਨਾ ਸੋਹਣਾ ਫੁੱਲ, ਦੇਖੋ ਜੀ। ਦੇਖੋ ਨਗਰ ਦੇ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਦੇਖ ਸਕਦੇ ਹੋ। ਉਧਰ ਬਾਥਰੂਮ ਬਣੇ ਹੋਏ ਨੇ ਜੀ ਸਪੈਸ਼ਲ। ਦੇਖੋ ਗੁਰਦੁਆਰਾ ਸਾਹਿਬ।
ਦੇਖੋ ਜੀ, ਇਹ ਪਾਰਕ ਆ ਗਈ ਜੀ, ਬਹੁਤ ਸੋਹਣੇ, ਜਗ੍ਹਾ ਵੀ ਬਹੁਤ ਖੁੱਲੀ ਆ ਜੀ। ਇਹ ਸਪੈਸ਼ਲ ਬਾਥਰੂਮ ਬਣਾਏ ਗਏ ਨੇ ਜੀ ਸਾਰੇ ਨਗਰ ਦੇ ਸਹਿਯੋਗ ਦੇ ਨਾਲ। ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ, ਕੰਮ ਚੱਲ ਰਿਹਾ ਜੀ ਹਜੇ ਵੀ। ਦੇਖੋ ਕੁਦਰਤ। ਸੰਗਤ ਪਹੁੰਚੀ ਹੈ ਜੀ ਹੁਣ ਲੰਗਰ ਪਾਣੀ ਛਕਣ ਦੇ ਵਾਸਤੇ। ਅੱਧੇ ਪਿੰਡ ਵਾਂਗੂ ਗੇੜਾ ਲੱਗ ਗਿਆ, ਅੱਧਾ ਕੁ ਪਿੰਡ ਰਹਿ ਗਿਆ ਬਸ।
ਬਹੁਤ ਧੰਨਵਾਦ ਨਗਰ ਦਾ, ਜਿੱਥੇ ਕੰਮ ਚੱਲ ਰਿਹਾ ਸਾਡੀ
ਟੂਟੀ ਵੀ ਸੈਂਸਰ ਵਾਲੀ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ। ਇਹ ਆ ਗਿਆ ਜੀ ਲੰਗਰ ਹਾਲ। ਜਿੰਨੀ ਮਰਜ਼ੀ ਸੰਗਤ ਇੱਥੇ ਬੈਠ ਕੇ ਲੰਗਰ ਛਕ ਲੇ। ਦੇਖੋ, ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕਿਸੇ ਦੇ ਭੋਗ ਹੁੰਦਾ, ਕੋਈ ਮਰਗਤ ਦਾ ਭੋਗ ਹੈ ਜਾਂ ਕੋਈ ਖੁਸ਼ੀ ਦਾ ਭੋਗ, ਜਿਨ੍ਹਾਂ ਦੇ ਜਗ੍ਹਾ ਘੱਟ ਹੁੰਦੀ ਆ, ਇੱਥੇ ਹੀ ਭੋਗ ਪਾਉਂਦੇ ਨੇ ਜੀ ਸਾਰੇ। ਸਾਰੇ ਭਾਂਡਿਆਂ ਦਾ ਪ੍ਰਬੰਧ ਹੈ ਜੀ ਇੱਥੇ, ਕਿਤੋਂ ਕੋਈ ਬਾਹਰੋਂ ਚਮਚਾ ਲਿਆਉਣ ਦੀ ਵੀ ਲੋੜ ਨਹੀਂ ਹੈਗੀ। ਇੰਨਾ ਵਧੀਆ ਪ੍ਰਬੰਧ ਕੀਤਾ ਹੋਇਆ ਜੀ। ਦੇਖੋ, ਸੇਵਾਦਾਰ ਛਕ ਰਹੇ ਨੇ ਜੀ ਲੰਗਰ, ਸਬਜ਼ੀ ਨਾਲ, ਰੋਟੀ ਨਾਲ ਨੂੰ ਲੱਸੀ।
ਹਾਂਜੀ, ਲੱਸੀ ਵੀ ਮੰਗ ਵਾਹਿਗੁਰੂ ਜੀ।
ਹੋਰ ਵੀ ਤਾਇਆ, ਕੀ ਹਾਲ ਨੇ? ਹਾਂਜੀ ਹਾਂਜੀ, ਆਪਾਂ ਨੂੰ ਵੀ ਲੱਗੀ ਸੀ ਭੁੱਖ, ਆਪਾਂ ਨੇ ਵੀ ਛਕਿਆ ਪ੍ਰਸਾਦਾ। ਹਾਂਜੀ, ਲੰਗਰ ਪਾਣੀ ਛਕ ਕੇ ਦੁਬਾਰੇ ਫੇਰ ਸੇਵਾ ਤੇ ਗੇੜਾ ਲਾਉਣ ਜਾਂਦੇ ਆ। ਥੋੜਾ ਜਿਹਾ ਪਿੰਡ ਰਹਿ ਗਿਆ ਬਸ, ਅੱਧਾ ਕੁ ਹੋ ਗਿਆ, ਅੱਧਾ ਕੁ ਰਹਿ ਗਿਆ ਜੀ। ਆ ਗਿਆ ਜੀ ਆਪਣਾ ਪਟਵਾਰਖਾਨਾ ਜੀ, ਸਤੌਜ ਪਿੰਡ ਦਾ ਪਟਵਾਰਖਾਨਾ ਜੀ। ਪਟਵਾਰੀ ਸਾਹਿਬ ਇੱਥੇ ਬੈਠਦੇ ਨੇ। ਮੁੱਖ ਮੰਤਰੀ ਬਣਨ ਦੇ ਨਾਲ ਸਾਨੂੰ ਇਹ ਸਹੂਲਤ ਤਾਂ ਵਧੀਆ, ਸਾਨੂੰ ਕਿਤੇ ਹੋਰ ਨਹੀਂ ਜਾਣਾ ਪੈਂਦਾ।
ਓਏ, ਟਿੰਡੇ ਦਾ ਮੁੰਡਾ ਦਿਖਾ ਦੇ।
ਇਹ ਆ ਗਿਆ ਜੀ ਸਾਡਾ ਜੂੜੀ, ਬੀੜੀ ਵੀ ਕਹਿੰਦੇ ਨੇ ਇਹਨੂੰ, ਛੋਟੀ ਬੀੜੀ।
ਟਿੰਡੇ ਦਾ ਮੁੰਡਾ।
ਸਕੂਲ ਨਹੀਂ ਗਿਆ ਅੱਜ ਓਏ?
ਹੋਈ ਵਾਸਤੇ।
ਉਹੀ ਕਿਉਂ? ਪੇਪਰ ਨਹੀਂ ਹੋਏ?
ਹੋਈ ਜਾਂਦੇ ਆ।
ਬਹੁਤ ਧੰਨਵਾਦ ਜੀ ਸੰਗਤ ਦਾ, ਜਿਹੜੀ ਸੇਵਾ ਕਰਦੀ ਆ, ਰਾਸ਼ਨ, ਨਗਦ ਮਾਇਆ। ਆ ਫੇਰ ਆ ਗਿਆ ਜੀ ਟਰੱਕ। ਆ ਦੇਖੋ ਜੀ, ਜਵਾਕ ਝੁੱਗੇ ਨਾਲ ਹੀ ਖੇਡੀ ਜਾਂਦਾ। ਦੇਖੋ, ਮੂੰਹ ਲੁਕਾਉਣ ਲੱਗ ਗਿਆ, ਸੰਗ ਲੱਗਦੀ ਆ ਓਏ। ਹਾਂਜੀ, ਹੁਣ ਲੱਗੀ ਜੀ ਪਿਆਸ, ਸਾਰੀ ਸੰਗਤ ਪੀ ਰਹੀ ਆ ਪਾਣੀ। ਦੇਖੋ, ਤਾਜੀ ਮੋਟਰ ਚੱਲ ਰਹੀ ਆ। ਗਰਮੀ ਵੀ ਹੋ ਗਈ।
ਪੀਓ ਜੀ ਪਾਣੀ, ਪੀਓ ਜੀ।
ਕਰੋ ਦਾਨ।
ਹਾਂਜੀ, ਪਿੰਡ ਸਤੌਜ ਚ ਹਰ ਮੋੜ ਤੇ CCTV ਕੈਮਰੇ ਲੱਗੇ ਹੋਏ ਨੇ ਤੇ ਸਟਰੀਟ ਲਾਈਟਾਂ। ਰਾਤ ਨੂੰ ਸਾਰੇ ਪਿੰਡ 'ਚ ਚਾਨਣ ਹੁੰਦਾ ਜੀ। ਅੱਗੇ ਵੀ ਲੱਗੀਆਂ ਹੋਈਆਂ ਨੇ ਸਾਰੇ ਪਿੰਡ ਦੀ ਫਿਰਨੀ ਤੇ ਸਟਰੀਟ ਲਾਈਟਾਂ ਤੇ CCTV ਕੈਮਰੇ ਦੇਖ ਸਕਦੇ ਹੋ ਤੁਸੀਂ। ਆ ਦੇਖੋ ਜੀ, ਮਿਸਤਰੀਆਂ ਦਾ ਜੁਗਾੜ ਲਾਇਆ ਹੋਇਆ, ਸ਼ੈੱਡ ਪਾਇਆ। ਦੇਖੋ ਜੀ, ਕੰਧ ਸਰਕਾਰੀ ਤੇ ਧਰ ਕੇ ਚਾਦਰਾਂ ਮੂਹਰੇ ਥੱਲੇ ਲਾ ਤੇ ਬਾਲੇ ਜੇ। ਚੱਕੋ, ਆਪਣੇ ਵਰਗਿਆਂ ਨੇ ਕਰਾਉਣਾ ਹੋਵੇ ਸ਼ੈੱਡ ਪਾਉਣਾ ਨਾ ਬਾਈ, ਇਹ ਡਿੱਗ ਜੂ, ਕੰਧ ਕੱਢਣੀ ਪਊ। ਆਹ ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਮਿਸਤਰੀ ਦੇਖੋ ਜੀ, ਐ ਹੁੰਦੇ ਨੇ। ਆ ਗਈ ਜੀ ਧਰਮਸ਼ਾਲਾ ਰਮਦਾਸੀਆਂ ਪੱਤੀ। ਸੇਵਾਦਾਰਾਂ ਵਾਸਤੇ ਚਾਹ ਬਣਾਈ ਆ ਜੀ ਸੇਵਾਦਾਰਾਂ ਨੇ। ਸਾਡੇ ਅੰਕਲ ਹਰੀਪਾਲ ਜੀ, ਇੱਧਰ ਬਾਬਾ ਜੀ। ਲੰਗਰ ਛਕ ਲਓ ਬਈ, ਸੰਗਤ ਪਹੁੰਚ ਗਈ ਆਰਾਮ ਕਰਨ ਵਾਸਤੇ ਘੰਟਾ ਤੇ ਨਾਲੇ ਲੰਗਰ ਪਾਣੀ ਛਕੂਗੀ। ਬੱਬੀ ਸੇਠ ਟੀਨ ਦੇ ਘਿਓ ਲੈ ਕੇ ਪਹੁੰਚਿਆ। ਕਿਹਦੇ ਕਿਹਦੇ ਨੇ ਇਹ? ਠੀਕ ਆ। ਨਾਲ ਭਾਈ ਅਸੀਂ ਖਾਣ ਲੱਗ ਗਏ ਜੀ ਬੇਰ। ਸੇਵਾ ਲੈਣ ਗਏ ਸੀ ਘਰਾਂ 'ਚ, ਖੇਤਾਂ 'ਚ। ਬੇਰ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਇਹਦੀ ਬੇਰ। ਸੇਵਾਦਾਰ ਵੀ ਖਾ ਰਹੇ ਨੇ, ਦੇਖੋ ਬੇਰ। ਸੇਵਾ ਹੋ ਗਈ ਸਮਾਪਤ ਜੀ, ਕਰ ਲਿਆ ਜੀ ਰਾਸ਼ਨ ਇਕੱਠਾ। ਹੁਣ ਚੱਲਦੇ ਆ ਘਰੇ ਜੀ।